Hello, welcome you all in my channel Concept Guru AK ਤੇ ਮੈਂ ਹਾਂ ਤੁਹਾਡਾ ਹੋਸਟ ਅਸ਼ਵਨੀ ਕੁਮਾਰ। ਪਿਆਰੇ ਵਿਦਿਆਰਥੀਓ, +2 Political Science ਦੇ ਛੋਟੇ ਕੁਐਸਚਨ ਆਨਸਰ ਜਿਹੜੇ ਨੇ ਆਬਜੈਕਟਿਵ ਤੇ ਮਲਟੀਪਲ ਚੁਆਇਸ, ਉਹ ਤੁਹਾਡੇ ਨਾਲ ਡਿਸਕਸ ਕਰਨ ਲੱਗਾ ਵਾਂ। ਮੈਨੂੰ ਆਸ ਹੈ ਕਿ ਤੁਹਾਨੂੰ ਐਗਜ਼ਾਮੀਨੇਸ਼ਨ ਵਿੱਚ, ਭਾਵੇਂ ਉਹ ਜੁਲਾਈ ਟੈਸਟ ਹੈ, ਪ੍ਰੀ ਬੋਰਡ ਹੈ, ਫਾਈਨਲ ਐਗਜ਼ਾਮ ਹੈ, ਸਾਰੇ ਐਗਜ਼ਾਮ ਵਿੱਚ ਇਹ ਹੈਲਪਫੁਲ ਕਰਨਗੇ। ਠੀਕ ਹੈ, ਆਓ ਦੇਖੀਏ ਛੋਟੇ ਕੁਐਸਚਨ ਆਨਸਰ +2 Political Science. ਪਹਿਲਾ ਚੈਪਟਰ ਹੈ ਤੁਲਨਾਤਮਕ ਰਾਜਨੀਤੀ। ਸੋ ਇੱਕ ਇੱਕ ਚੈਪਟਰ ਦੀ ਰੋਜ਼ ਵੀਡੀਓ ਤੁਹਾਨੂੰ ਮਿਲੇਗੀ ਤੇ ਉਹਨੂੰ ਤੁਸੀਂ ਉਸੇ ਢੰਗ ਨਾਲ ਦੋ, ਤਿੰਨ, ਚਾਰ ਵਾਰ ਪੜ੍ਹਨਾ ਹੈ ਤੇ ਤੁਹਾਨੂੰ ਕੁਐਸਚਨ, ਅੱਛੇ ਕੁਐਸਚਨ ਨੇ, ਯਾਦ ਹੋ ਜਾਣਗੇ। ਤੁਲਨਾਤਮਕ ਰਾਜਨੀਤੀ, ਗਰੁੱਪ ਪਹਿਲੇ ਦਾ ਭਾਗ ਊੜਾ, ਚੈਪਟਰ 1, ਤੁਲਨਾਤਮਕ ਰਾਜਨੀਤੀ। ਪਹਿਲਾ ਪ੍ਰਸ਼ਨ ਹੈ, ਹੇਠ ਲਿਖਿਆਂ ਵਿੱਚੋਂ ਕਿਹੜਾ ਵਿਦਵਾਨ ਤੁਲਨਾਤਮਕ ਰਾਜਨੀਤੀ ਦੀ ਧਾਰਨਾ ਦਾ ਸਮਰਥਕ ਨਹੀਂ ਹੈ? ਬੇਟਾ, ਰਾਬਰਟ ਡਾਹਲ ਵੀ ਸਮਰਥਕ ਹੈ, ਡੇਵਿਡ ਈਸਟਨ ਵੀ ਸਮਰਥਕ ਹੈ, ਐਲਮੰਡ ਪਾਵਲ ਵੀ ਸਮਰਥਕ ਹੈ। ਜੌਨ ਲੌਕ ਇਹਦਾ ਆਨਸਰ ਹੈ। ਇਹਦਾ ਆਨਸਰ ਹੈ ਜੌਨ ਲੌਕ, ਇਹ ਸਮਰਥਕ ਨਹੀਂ ਹੈ। ਦੂਜਾ ਪ੍ਰਸ਼ਨ ਹੈ, ਹੇਠ ਲਿਖੇ ਵਿਦਵਾਨਾਂ ਚੋਂ ਕਿਹੜਾ ਵਿਦਵਾਨ ਤੁਲਨਾਤਮਕ ਰਾਜਨੀਤੀ ਦੀ ਧਾਰਨਾ ਦਾ ਸਮਰਥਕ ਹੈ? ਲੂਸੀਅਨ ਪਾਈ ਵੀ ਹੈ, ਹੈਰੋਲਡ ਲਾਸਵੈਲ ਵੀ ਹੈ, ਸਿਡਨੀ ਵਰਬਾ ਵੀ ਹੈ, ਇਹ ਸਾਰੇ ਹੀ। ਆਨਸਰ ਕੀ ਹੈਗਾ? ਇਹ ਸਾਰੇ ਹੀ। ਤੀਜਾ ਪ੍ਰਸ਼ਨ ਹੈ, ਮੂਲ ਰੂਪ ਵਿੱਚ ਤੁਲਨਾਤਮਕ ਰਾਜਨੀਤੀ ਨੂੰ ਸਮਕਾਲੀ ਸੰਸਾਰ ਵਿੱਚ ਰਾਸ਼ਟਰੀ ਸਰਕਾਰ ਦੇ ਢਾਂਚਿਆਂ ਦੇ ਅਧਿਐਨ ਦੇ ਰੂਪ ਵਿੱਚ ਪਰਿਭਾਸ਼ਿਤ ਕੀਤਾ ਜਾ ਸਕਦਾ। ਇਹ ਕਥਨ ਕਿਸ ਦਾ ਹੈ? ਕਿਹੜੇ ਵਿਦਵਾਨ ਦੀ ਇਹ ਡੈਫੀਨੇਸ਼ਨ ਹੈ? ਤੀਜਾ ਪ੍ਰਸ਼ਨ, ਇਹ ਡੈਫੀਨੇਸ਼ਨ ਜਿਹੜੀ ਹੈ ਕਿਸ ਵਿਦਵਾਨ ਦੀ ਹੈ? ਬੇਟਾ, ਇਹ ਡੈਫੀਨੇਸ਼ਨ ਹੈਗੀ ਹੈ ਜੀਨ ਬਲੌਂਡਲ ਦੀ। ਜੀਨ ਬਲੌਂਡਲ ਦੀ ਡੈਫੀਨੇਸ਼ਨ ਹੈ। ਚੌਥਾ ਪ੍ਰਸ਼ਨ ਹੈ, ਤੁਲਨਾਤਮਕ ਰਾਜਨੀਤੀ ਕਿਸ ਪ੍ਰਕਾਰ ਦਾ ਅਧਿਐਨ ਹੈ? ਸਿਧਾਂਤਕ ਹੈ, ਵਿਵਹਾਰਕ ਹੈ, ਵਿਸ਼ਲੇਸ਼ਣਾਤਮਕ ਹੈ ਜਾਂ ਬੀ ਤੇ ਸੀ ਦੋਵੇਂ ਹੈ? ਇਹਦਾ ਸਹੀ ਆਨਸਰ ਇਹੋ ਹੀ ਹੈ, ਮਤਲਬ ਵਿਵਹਾਰਕ ਵੀ ਹੈ ਤੇ ਵਿਸ਼ਲੇਸ਼ਣਾਤਮਕ ਵੀ। ਇਸ ਕਰਕੇ ਇਹਦਾ ਆਨਸਰ ਆਪਾਂ ਲਿਖਾਂਗੇ ਡੀ, ਕਿਉਂਕਿ ਵਿਵਹਾਰਕ ਅਧਿਐਨ ਵੀ ਹੈ ਤੇ ਵਿਸ਼ਲੇਸ਼ਣਾਤਮਕ ਵੀ ਹੈ। ਨੈਕਸਟ ਪ੍ਰਸ਼ਨ ਹੈਗਾ ਪੰਜਵਾਂ ਪ੍ਰਸ਼ਨ, ਤੁਲਨਾਤਮਕ ਰਾਜਨੀਤੀ ਦੇ ਅੰਤਰਗਤ ਅਧਿਐਨ ਲਈ ਕਿਹੜੀ ਵਿਧੀ ਅਪਣਾਈ ਜਾਂਦੀ ਹੈ? ਅੰਤਰ ਵਿਸ਼ਾ ਵਿਧੀ, ਸਿਧਾਂਤਕ ਵਿਸ਼ਲੇਸ਼ਣ ਵਿਧੀ, ਏ ਤੇ ਬੀ ਦੋਵੇਂ ਚ ਕੋਈ ਨਹੀਂ। ਇਹਦਾ ਸਹੀ ਆਨਸਰ ਹੈ ਅੰਤਰ ਵਿਸ਼ਾ ਵਿਧੀ। ਦੂਜੇ ਵਿਸ਼ਿਆਂ ਕੋਲੋਂ ਕਨਸੈਪਟ ਲੈਣਾ, ਮੈਂ ਤੁਹਾਨੂੰ ਸਮਝਾਇਆ ਸੀ ਪਹਿਲਾਂ ਵੀ। ਮੇਰੀ ਲਾਈਵ ਕਲਾਸ ਇਹਦੇ ਨਾਲ ਸੰਬੰਧਿਤ ਤੁਲਨਾਤਮਕ ਰਾਜਨੀਤੀ ਦੀ ਤੁਸੀਂ ਮੇਰੇ ਚੈਨਲ ਤੇ ਜਾ ਕੇ ਦੇਖ ਸਕਦੇ ਹੋ, ਵੀਡੀਓ ਬਣੀ ਹੋਈ ਹੈ। ਛੇਵਾਂ ਪ੍ਰਸ਼ਨ, ਹੇਠ ਲਿਖਿਆਂ ਵਿੱਚੋਂ ਕਿਹੜੀ ਤੁਲਨਾਤਮਕ ਰਾਜਨੀਤੀ ਦੀ ਵਿਸ਼ੇਸ਼ਤਾ ਨਹੀਂ ਹੈ?
ਕਦਰਾਂ ਕੀਮਤਾਂ ਤੋਂ ਮੁਕਤ ਅਧਿਐਨ, ਸਿਧਾਂਤ ਨਿਰਮਾਣ ਦੀ ਖੋਜ ਤੇ ਸਮਤਲ ਤੁਲਨਾ ਤੇ ਲੰਬਕਾਰੀ ਤੁਲਨਾ, ਇਹ ਸਹੀ ਹੈ। ਤੇ ਜਿਹੜਾ ਵਿਕਸਿਤ ਦੇਸ਼ਾਂ ਦਾ ਅਧਿਐਨ ਨੂੰ ਮਹੱਤਵ ਹੈ, ਇਹ ਨਹੀਂ ਹੈਗਾ। ਤੁਹਾਨੂੰ ਪਤਾ ਅਵਿਕਸਿਤ ਦੇਸ਼ਾਂ, ਇਹ ਆਨਸਰ ਹੈ ਇਹਦਾ, ਇਸ ਕੁਐਸਚਨ ਦਾ। ਤੁਹਾਨੂੰ ਪਤਾ ਇਹ ਵਿਕਾਸਸ਼ੀਲ ਦੇਸ਼ਾਂ ਦੇ ਅਧਿਐਨ ਨੂੰ ਮਹੱਤਵ ਦਿੰਦਾ ਹੈ, ਨਾ ਕਿ ਵਿਕਸਿਤ ਦੇਸ਼ਾਂ ਨੂੰ। ਸੱਤਵਾਂ ਪ੍ਰਸ਼ਨ, ਹੇਠ ਲਿਖਿਆਂ ਵਿੱਚੋਂ ਕਿਸ ਨੂੰ ਤੁਲਨਾਤਮਕ ਰਾਜਨੀਤੀ ਖੇਤਰ ਵਿੱਚ ਸ਼ਾਮਲ ਕੀਤਾ ਜਾਂਦਾ ਹੈ? ਰਾਜਨੀਤਿਕ ਸੱਭਿਆਚਾਰ ਦੇ ਅਧਿਐਨ ਨੂੰ, ਰਾਜਨੀਤਿਕ ਸਮਾਜੀਕਰਨ ਦੇ ਅਧਿਐਨ ਨੂੰ, ਰਾਜਨੀਤਿਕ ਸਹਿਭਾਗਤਾ ਦੇ ਅਧਿਐਨ ਨੂੰ, ਇਹਨਾਂ ਸਾਰਿਆਂ ਨੂੰ। ਇਹਨਾਂ ਸਾਰਿਆਂ ਨੂੰ, ਡੀ ਆਨਸਰ ਹੈ। ਅੱਠਵਾਂ ਪ੍ਰਸ਼ਨ, ਹੇਠ ਲਿਖਿਆਂ ਵਿੱਚੋਂ ਕਿਸ ਨੂੰ ਤੁਲਨਾਤਮਕ ਰਾਜਨੀਤਿਕ ਖੇਤਰ ਵਿੱਚ ਸ਼ਾਮਲ ਨਹੀਂ ਕੀਤਾ ਜਾਂਦਾ? ਕਿਸ ਨੂੰ ਸ਼ਾਮਲ ਨਹੀਂ ਕੀਤਾ ਜਾਂਦਾ? ਸਰਕਾਰਾਂ ਦੇ ਅਧਿਐਨ ਨੂੰ ਸ਼ਾਮਲ ਕੀਤਾ ਜਾਂਦਾ ਹੈ, ਅਰਥ ਵਿਵਸਥਾ ਦੀ ਤੁਲਨਾਤਮਕ ਅਧਿਐਨ, ਰਾਜਨੀਤਿਕ ਪ੍ਰਣਾਲੀ ਦੀ ਤੁਲਨਾਤਮਕ ਅਧਿਐਨ, ਇਹਨਾਂ ਸਾਰਿਆਂ ਨੂੰ। ਸੋ ਬੇਟਾ, ਅਰਥ ਵਿਵਸਥਾ ਵਾਲਾ ਇਹ ਇਹਦਾ ਆਨਸਰ ਹੈ। ਅਰਥ ਵਿਵਸਥਾ ਦੀ ਤੁਲਨਾਤਮਕ ਅਧਿਐਨ ਨੂੰ ਰਾਜਨੀਤੀ ਯਾਨੀ ਤੁਲਨਾਤਮਕ ਰਾਜਨੀਤੀ ਵਿੱਚ ਸ਼ਾਮਲ ਨਹੀਂ ਕੀਤਾ ਜਾਂਦਾ, ਇਹ ਇਹਦਾ ਆਨਸਰ ਹੈ। ਠੀਕ ਹੈ ਜੀ, ਇਹ MCQ type question ਸੀਗੇ। Objective question ਵਨ ਵਰਡ ਵਾਲੇ ਜਿਹੜੇ ਨੇ, ਉਹ ਆਪਾਂ ਦੇਖ ਲਈਏ। ਤੁਲਨਾਤਮਕ ਰਾਜਨੀਤੀ ਦਾ ਵਿਸ਼ਾ ਕਿਸ ਦੇ ਅਧਿਐਨ ਨਾਲ ਸੰਬੰਧਿਤ ਹੈ? ਸੰਸਾਰ ਦੇ ਵੱਖ-ਵੱਖ ਦੇਸ਼ਾਂ ਦੇ ਸਮਾਜ ਵਿੱਚ ਮੌਜੂਦ ਰਾਜਨੀਤਿਕ ਪ੍ਰਣਾਲੀ ਦੇ ਤੁਲਨਾਤਮਕ ਅਧਿਐਨ ਨਾਲ ਸੰਬੰਧਿਤ ਹੈ। ਦੂਜਾ ਪ੍ਰਸ਼ਨ ਹੈ, ਤੁਲਨਾਤਮਕ ਰਾਜਨੀਤੀ ਧਾਰਨਾ ਦੇ ਇੱਕ ਮੁੱਖ ਸਮਰਥਕ ਦਾ ਨਾਮ ਦੱਸੋ। ਡੇਵਿਡ ਈਸਟਨ। ਤੁਲਨਾਤਮਕ ਰਾਜਨੀਤੀ ਦਾ ਪਿਤਾਮਾ ਕਿਸ ਨੂੰ ਕਿਹਾ ਜਾਂਦਾ? ਅਰਸਤੂ ਨੂੰ। ਚੌਥਾ ਪ੍ਰਸ਼ਨ ਹੈ, ਤੁਲਨਾਤਮਕ ਰਾਜਨੀਤੀ ਤੋਂ ਕੀ ਭਾਵ ਹੈ? ਤੁਲਨਾਤਮਕ ਰਾਜਨੀਤੀ ਤੋਂ ਭਾਵ ਰਾਜਨੀਤੀ ਸੰਸਥਾਵਾਂ ਦੇ ਤੁਲਨਾਤਮਕ ਅਧਿਐਨ ਤੋਂ ਹੈ। ਤੁਲਨਾਤਮਕ ਰਾਜਨੀਤੀ ਦੀ ਕੋਈ ਇੱਕ ਪਰਿਭਾਸ਼ਾ ਲਿਖੋ। ਐਡਵਰਡ ਫਰੀਮੈਨ ਦੀ ਡੈਫੀਨੇਸ਼ਨ ਹੈ, ਤੁਲਨਾਤਮਕ ਰਾਜਨੀਤੀ ਸਰਕਾਰ ਦੇ ਵੱਖ-ਵੱਖ ਕਿਸਮਾਂ ਤੇ ਰਾਜਨੀਤਿਕ ਸੰਸਥਾਵਾਂ ਦਾ ਤੁਲਨਾਤਮਕ ਵਿਸ਼ਲੇਸ਼ਣ ਹੈ। ਛੇਵਾਂ ਪ੍ਰਸ਼ਨ, ਤੁਲਨਾਤਮਕ ਰਾਜਨੀਤੀ ਤੋਂ ਕੋਈ ਇੱਕ ਵਿਸ਼ੇਸ਼ਤਾ ਲਿਖੋ, ਦੀ ਕੋਈ ਇੱਕ ਵਿਸ਼ੇਸ਼ਤਾ। ਤੁਲਨਾਤਮਕ ਰਾਜਨੀਤੀ ਸੰਸਾਰ ਦੇ ਸਾਰੇ ਦੇਸ਼ਾਂ 'ਚ ਕੰਮ ਕਰ ਰਹੀਆਂ ਰਾਜਨੀਤਿਕ ਪ੍ਰਣਾਲੀਆਂ ਦਾ ਵਿਵਹਾਰਕ ਅਤੇ ਵਿਸ਼ਲੇਸ਼ਣਾਤਮਕ ਅਧਿਐਨ ਹੈ। ਤੁਲਨਾਤਮਕ ਰਾਜਨੀਤੀ ਤੁਲਨਾਤਮਕ ਸਰਕਾਰ ਵਿੱਚੋਂ ਕਿਸ ਦਾ ਖੇਤਰ ਵਿਸਤ੍ਰਿਤ ਹੈ? ਤੁਲਨਾਤਮਕ ਰਾਜਨੀਤੀ ਦਾ ਖੇਤਰ ਜਿਹੜਾ ਉਹ ਜ਼ਿਆਦਾ ਵਿਕਸਿਤ ਹੈ, ਕਿਉਂਕਿ ਇਹਦੇ ਵਿੱਚ ਸਰਕਾਰਾਂ ਦੇ ਵਿੱਚ ਗੈਰ ਸਰਕਾਰੀ ਕੰਮ ਵੀ ਜਿਹੜੇ ਨੇ, ਰਸਮੀ ਤੇ ਗੈਰ ਰਸਮੀ ਚੀਜ਼ਾਂ ਦਾ ਅਧਿਐਨ ਵੀ ਕੀਤਾ ਜਾਂਦਾ। ਅੱਠਵਾਂ ਪ੍ਰਸ਼ਨ ਹੈ, ਤੁਲਨਾਤਮਕ ਰਾਜਨੀਤੀ ਇੱਕ ਵਿਸ਼ੇਸ਼ਤਾ ਲਿਖੋ। ਵਿਵਹਾਰਕ ਅਧਿਐਨ। ਨੌਵਾਂ ਹੈ, ਤੁਲਨਾਤਮਕ ਰਾਜਨੀਤੀ ਵਿੱਚ ਅਧਿਐਨ ਲਈ ਕਿਹੜੀ ਵਿਧੀ ਅਪਣਾਈ ਜਾਂਦੀ ਹੈ? ਅੰਤਰ ਵਿਸ਼ਾ ਅਧਿਐਨ ਵਿਧੀ। ਇੰਟਰਡਿਸਪਲਿਨਰੀ ਦਾ ਮਤਲਬ ਹੈ ਦੂਜੇ ਵਿਸ਼ਿਆਂ ਕੋਲੋਂ ਵੀ ਕਨਸੈਪਟ ਲੈ ਕੇ ਚੀਜ਼ ਨੂੰ ਸਮਝਣਾ।
ਕੀ ਤੁਲਨਾਤਮਕ ਰਾਜਨੀਤੀ ਵਿੱਚ ਆਦਰਸ਼ਮਈ ਕਦਰਾਂ ਕੀਮਤਾਂ ਨੂੰ ਕੋਈ ਮਹੱਤਵ ਦਿੱਤਾ ਜਾਂਦਾ? ਨਹੀਂ। ਤੁਲਨਾਤਮਕ ਰਾਜਨੀਤੀ ਵਿੱਚ ਵਿਭਿੰਨ ਰਾਜਨੀਤਿਕ ਪ੍ਰਸ਼ਨਾਂ, ਜਿਨ੍ਹਾਂ ਦੇ ਉੱਤਰ ਲੱਭਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਨੂੰ ਕੀ ਕਿਹਾ ਜਾਂਦਾ? ਅਨੇਕਾਂ ਕਿਉਂ ਦਾ ਅਧਿਐਨ, study of many whys, why, ਕਿਉਂ। 12ਵਾਂ ਪ੍ਰਸ਼ਨ ਹੈ, ਤੁਲਨਾਤਮਕ ਰਾਜਨੀਤੀ ਦੇ ਖੇਤਰ ਵਿੱਚ ਆਉਣ ਵਾਲੀਆਂ ਦੋ ਮੱਦਾਂ ਲਿਖੋ। ਕੀ ਕੀ ਆਉਂਦਾ ਇਹ 'ਚ? ਰਾਜਨੀਤਿਕ ਗਤੀਵਿਧੀਆਂ ਦਾ ਅਧਿਐਨ, ਸਟੱਡੀ ਆਫ ਪੋਲੀਟੀਕਲ ਐਕਟੀਵਿਟੀਜ਼, ਤੇ ਸਾਰੀਆਂ ਰਾਜਨੀਤਿਕ ਵਿਚਾਰਧਾਰਾਵਾਂ ਦਾ ਅਧਿਐਨ, study of all political ideologies। ਠੀਕ ਹੈ ਜੀ। ਸੋ ਪਿਆਰੇ ਵਿਦਿਆਰਥੀਓ, ਤੁਲਨਾਤਮਕ ਰਾਜਨੀਤੀ ਨਾਲ ਸੰਬੰਧਿਤ ਇਹ ਕੁਐਸਚਨ ਆਨਸਰ ਸੀਗੇ, ਛੋਟੇ ਕੁਐਸਚਨ ਆਨਸਰ ਸੀ, ਜਿਹੜੇ ਤੁਹਾਨੂੰ ਬਹੁਤ ਜ਼ਿਆਦਾ ਹੈਲਪਫੁਲ ਹੋਣਗੇ। ਵੱਡੇ ਪ੍ਰਸ਼ਨਾਂ ਲਈ ਜਾਂ ਪੂਰੀ ਡਿਟੇਲ ਸਮਝਣ ਲਈ ਮੇਰਾ ਚੈਨਲ ਤੇ ਜਾ ਕੇ ਤੁਸੀਂ ਵੀਡੀਓ ਦੇਖ ਸਕਦੇ ਹੋ। +2 ਦੀ ਨਵੀਂ ਪਲੇਲਿਸਟ ਬਣੀ ਹੈ 2025-26 ਵਾਲੀ, ਤੋਂ ਪਲੇਲਿਸਟ ਤੇ ਦੇਖ ਕੇ ਤੁਸੀਂ ਆਪਣੇ ਜ਼ਿਆਦਾ ਕੁਐਸਚਨ ਕਰ ਸਕਦੇ ਹੋ। Concept Guru AK channel ਨੂੰ ਸਬਸਕ੍ਰਾਈਬ, ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰੋ। Thank you. ਵੇਖਦੇ ਰਹੋ Concept Guru AK ਚੈਨਲ ਤੇ ਨਾਲ ਨਾਲ ਮੇਰੇ ਲਾਈਵ ਕਲਾਸ ਨੂੰ ਵੀ ਅਟੈਂਡ ਕਰੋ। Thank you.